ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆਂ ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ। ਅੱਛਾ ਮਾਸਟਰ ਜੀ, ਜਦੋਂ ਪਹਿਲਾਂ ਛੋਟੇ ਹੁੰਦੇ ਸੀ ਨਾ, ਪੜ੍ਹਨਾ ਪੁੜ੍ਹਨਾ ਤਾਂ ਘੱਟ ਹੀ ਆਉਂਦਾ ਸੀ ਸਾਨੂੰ। ਸਾਡਾ ਨਾ ਬਾਬਾ ਬਦਮਾਸ਼ ਹੁੰਦਾ ਸੀ। ਸਾਡਾ ਦਾਦਾ ਵੀ ਬੈਲੀ ਰਿਹਾ ਬਾਬਾ। ਸਾਡਾ ਦਾਦਾ ਕਹਿੰਦੇ ਪਜਾਮਾ ਨਹੀਂ ਪੈਂਦਾ ਹੁੰਦਾ ਸੀ ਲੱਤਾਂ 'ਚ। ਇੰਨੀਆਂ ਲੱਤਾਂ ਕੁੱਟੀਆਂ ਸੀ, ਇੰਨੀਆਂ ਟੁੱਟੀਆਂ ਲੱਤਾਂ ਸੀ ਉਹਦੀਆਂ, ਗੋਲ ਹੋ ਗਈਆਂ ਸੀ।
ਹਾਂ।
ਪਜਾਮਾ ਨਹੀਂ ਪੈਂਦਾ ਸੀ।
ਹਾਂ।
ਜਿਹੜਾ ਅੱਗੇ ਝੋਲੀ ਵਾਲਾ ਪਜਾਮਾ ਪਾਉਂਦੇ ਸੀ ਨਾ, ਲੱਤਾਂ ਪਤਲੀਆਂ ਹੁੰਦੀਆਂ ਸੀ ਪਹੁੰਚੇ, ਉਹ ਨਹੀਂ ਪੈਂਦਾ ਸੀ ਉਹਦੇ।
ਹੈ।
ਕਸਹਿਰਾ ਹੀ ਪਾਉਣਾ ਪੈਂਦਾ ਸੀ ਬਾਬਾ ਉਹਨੂੰ।
ਅੱਛਾ ਜੀ।
ਹਾਂ, ਤੇ ਐਡਾ ਜਾਣੀ ਦਲੇਰ ਸੀਗਾ ਜੱਟ।
ਹਾਂ।
ਤੇ ਮੈਂ ਕਹਿੰਦਾ ਜਿਹਦੇ ਬਾਦ ਪੈ ਜਾਂਦਾ ਸੀਗਾ ਤੇ ਝੋਟੀਆਂ ਚੰਘਾ ਕੇ ਅੜਦਾ ਸੀ। ਉਹ ਵੀ ਬਹੁਤ ਇਕੱਠੇ ਹੋ ਕੇ ਬੰਦੇ ਪੈ ਗਏ, ਖੇਤ ਹਲ ਵਾਹੀ ਜਾਂਦਾ ਸੀ।
ਅੱਛਾ ਜੀ।
ਜਦੋਂ ਹਲ ਵਾਹੁੰਦੇ ਨੂੰ ਪੈ ਗਏ ਤੇ ਵੇਖ ਲਾ ਵੀ ਕੁੱਟ ਕੇ ਆਪਦੇ ਨੇ ਮਾਰ ਕੇ ਸਿੱਟ ਗਏ, ਰਿਹਾ ਨਹੀਂ ਗਿਆ।
ਹਾਂ। ਲੈ।
ਕਹਿੰਦਾ ਹੁਣ ਪ੍ਰਾਹੁਣੇ ਦਾ ਕੀ ਵਿਗਾੜ ਗਏ ਆ?
ਹਾਂ।
ਕਹਿੰਦਾ ਚਾਰਾਂ ਦਿਨਾਂ ਨੂੰ ਫੇਰ ਟੱਕਰੂ।
ਹੈ।
ਉਹ ਫੇਰ ਆ ਗਏ ਮੁੜ ਕੇ।
ਅੱਛਾ ਜੀ।
ਫੇਰ ਉਹਨਾਂ ਨੇ ਜਮੇ ਹੀ ਲੱਤਾਂ ਭੰਨਤੀਆਂ ਸੀ।
ਲੈ।
ਜਾਣੀ ਸੀ ਨਹੀਂ ਕਰਦਾ ਸੀ ਬਾਬਾ। ਹਾਂ, ਸਾਡੇ ਨਾ ਬੈਠਕਾ ਲੈ ਗਏ ਸੀ ਖੋਲ ਕੇ, ਕਹਿੰਦੇ ਉਹ ਕਹਿੰਦੇ ਕਹਿ ਦਿਓ ਥੰਮਣ ਨੂੰ, ਲੈ ਜੇ ਵੀ ਸਾਡੇ ਪਿੰਡੋਂ ਆ ਕੇ ਹਨਾ।
ਹਾਂ।
ਨੰਗਲ ਦੇ ਸੀਗੇ ਤੇ ਸਾਡਾ ਤਾਇਆ ਦੱਸਦਾ ਹੁੰਦਾ ਸੀ, ਉਹ ਕਹਿੰਦਾ ਸਾਨੂੰ ਲੈ ਗਿਆ ਨਾਲ ਸਾਰਿਆਂ ਨੂੰ, ਚਾਰਾਂ ਪੰਜਾਂ ਨੂੰ। ਕਹਿੰਦਾ ਚਲੋ ਓਏ, ਕਹਿੰਦਾ ਨਾ ਤਾਂ ਅਸੀਂ ਡਰਦੇ ਜਵਾਬ ਦੇ ਜਾਣਗੇ, ਜੇ ਜਵਾਬ ਦਿੰਦੇ ਤਾਂ ਵੀ ਕੁੱਟਦਾ। ਕਹਿੰਦਾ ਸਾਨੂੰ, ਕਹਿੰਦਾ ਮਗਰ ਨੂੰ ਮੂੰਹ ਕਰ ਲਓ, ਇੱਧਰ ਪਿੰਡ ਵਾਲੇ ਪਾਸੇ ਮੈਂ ਇਕੱਲਾ ਹੀ ਆ।
ਕੱਲਾ ਹੀ ਆ।
ਇੱਧਰੋਂ ਨਾ ਕੋਈ ਆਵੇ, ਸਾਰੇ ਨਿਗਾਹ ਰੱਖਿਓ, ਇੱਧਰ ਮੈਂ ਇਕੱਲਾ ਹੀ ਬਹੁਤ ਆ।
ਹੂੰ।
ਕਹਿੰਦਾ ਸਾਨੂੰ ਡਰ ਲੱਗੇ, ਕਹਿੰਦਾ ਪਿੰਡ ਨੂੰ ਮਾਰਤਾ ਲਲਕਾਰਾ, ਕਹਿੰਦਾ ਆ ਗਿਆ ਥੰਮਣ ਸਿਓ ਤੇ ਆ ਜਾਓ ਜਿਹਨੇ ਆਉਣਾ, ਕਹਿੰਦਾ ਬੈਠਕਾ ਤਾਂ ਫੇਰ ਹੀ ਲੈ ਕੇ ਜਾਊਂ।
ਹੂੰ। ਹੈ।
ਤੇ ਜਨਾਨੀਆਂ ਨੇ ਬੈਠਕਾ ਖੋਲ ਕੇ ਫੜਾਤਾ ਸੀ। ਉਹ ਕਹਿੰਦੀਆਂ ਬਾਬਾ ਲੈ ਜਾ, ਕਹਿੰਦੇ ਵੀ ਗਲਤੀ ਹੋ ਗਈ, ਮੂਹਰੇ ਲਾ ਲਿਆ ਕਹਿੰਦਾ ਸੀ।
ਹੈ।
ਕਹਿੰਦਾ ਅਸੀਂ ਨਾਲੇ ਹੱਸਦੇ ਆਈਏ ਵੀ ਬਚ ਗਏ ਆ ਹਨਾ। ਮੇਰਾ ਫੁੱਫੜ ਸੁਣਾਉਂਦਾ ਹੁੰਦਾ ਸੀਗਾ, ਫੁੱਫੜ ਮੇਰਾ ਕਹਿੰਦਾ ਵੀ ਜਦੋਂ ਮੇਰੀ ਭੂਆ ਦਾ ਵਿਆਹ ਕਰਿਆ ਸੀ ਉਹਨੇ, ਕਹਿੰਦਾ ਜਵਾਈ ਵੇਖਣਾ ਲੰਮਾ ਲੰਜਾ ਹਨਾ।
ਹੂੰ।
ਫੁੱਫੜ ਮੇਰੇ ਨੂੰ ਵੇਖ ਕੇ ਭੁੱਖ ਲਹਿੰਦੀ ਸੀ, ਮਾਲੇ ਦਾ ਹੀ ਸੀ ਬਾਬਾ। ਤੇ ਉਹਦੇ ਨਾਲ ਜਿਹੜੇ ਬੈਲੀ ਰਹਿੰਦੇ ਹੁੰਦੇ ਸੀਗੇ, ਫੁੱਫੜ ਕਹਿੰਦਾ ਬੌਡਿਆਂ ਦੇ ਸੀ ਮਜ਼੍ਹਬੀ ਸਿੱਖ, ਕਹਿੰਦਾ ਮੈਨੂੰ ਕਹਿੰਦਾ ਰਾਹ 'ਚ ਲੁੱਟਣ ਪੈ ਗਏ ਕੰਜਰ ਦੇ।
ਹੂੰ। ਅੱਛਾ ਜੀ।
ਉਹ ਲੁੱਟਦੇ ਵੀ ਹੁੰਦੇ ਸੀ।
ਹਾਂ।
ਕਹਿੰਦਾ ਮੈਨੂੰ ਲੁੱਟਣ ਪੈ ਗਏ।
ਹੂੰ।
ਕਹਿੰਦਾ ਮੈਨੂੰ ਕਹਿੰਦੇ ਰੱਖ ਓਏ, ਤੇਰੇ ਕੋਲੇ ਕੀ ਆ, ਸਾਰਾ ਕੁਝ ਲਾਹ। ਕਹਿੰਦਾ ਹੁਣ ਮੈਂ ਭਾਈ ਨਵਾਂ ਵਿਆਹਿਆ, ਸੋਨਾ ਤਾਂ ਸੀਗਾ ਹੀ। ਕਹਿੰਦਾ ਪਰਨਾ ਵਿਛਾਤਾ, ਕਹਿੰਦੇ ਰੱਖ ਇੱਥੇ। ਕਹਿੰਦਾ ਮੈਂ ਰੱਖਤਾ।
ਅੱਛਾ।
ਕਹਿੰਦਾ ਮੈਂ ਕਿਹਾ ਚੱਕੋ।
ਚੱਕੋ।
ਕਹਿੰਦਾ ਮੈਂ ਖੜ ਗਿਆ। ਕਹਿੰਦੇ ਤੂੰ ਜਾ। ਕਹਿੰਦਾ ਮੈਂ ਐਂ ਕਿਵੇਂ ਜਾ, ਚੁਕਾ ਕੇ ਜਾਊਂ।
ਹੈ।
ਜਦੋਂ ਆਇਆ ਚੱਕੋ।
ਹੈ।
ਕਹਿੰਦੇ ਲੈ ਤੂੰ ਜਾ ਯਾਰ, ਅਸੀਂ ਚੱਕ ਲਾਂਗੇ।
ਹਾਂ।
ਉਹ ਕਹਿੰਦਾ ਨਾ ਨਾ ਨਾ, ਤੁਹਾਨੂੰ ਸਾਲਿਓ ਚੱਕੋ ਤਾਂ ਸਹੀ, ਲਾਹ ਤਾਂ ਮੈਂ ਦਿੱਤਾ, ਫੇਰ ਹੀ ਬਦਮਾਸ਼ ਹੈ ਜੇ ਚੱਕੋਗੇ।
ਹੂੰ। ਹਾਂ। ਚੱਕੋਗੇ।
ਅਖੀਰ ਨੂੰ ਕਹਿੰਦੇ ਯਾਰ ਛੱਡ ਯਾਰ, ਕਹਿੰਦੇ ਇਹਨੇ ਚੱਕਣ ਹੀ ਨਹੀਂ ਦੇਣਾ, ਤੁਰ ਪਏ।
ਹਾਂ।
ਕਹਿੰਦਾ ਉਹ ਮੈਂ ਚੱਕ ਕੇ ਪਾ ਲਿਆ।
ਹੈਂ।
ਤੇ ਉਹ ਕੁਦਰਤੀ ਕਹਿੰਦਾ ਮੈਨੂੰ ਕੀ ਪਤਾ ਸੀਗਾ।
ਹਾਂ।
ਕਹਿੰਦਾ ਚੱਲ ਮੈਂ ਆ ਕੇ ਇੱਧਰ ਆਪਦਾ ਬੈਠਾ, ਸਹੁਰੇ ਸੀ ਉਹਨਾਂ ਨਾ, ਕਹਿੰਦਾ ਚੱਲ ਬੈਠਾ ਚਾਹ ਪਾਣੀ ਪੀ ਕੇ, ਕਹਿੰਦਾ ਮੈਂ ਕਿਹਾ ਚੱਲ ਬਾਪੂ ਨੂੰ ਮਿਲਿਆ ਵਾਂ। ਉਹ ਅੱਡ ਢਾਣੀ ਹੁੰਦੀ ਸੀ ਉਹਦੀ, ਬੈਲੀ ਬੈਠੇ ਹੁੰਦੇ ਸੀ ਉਹਦੇ ਕੋਲੇ। ਕਹਿੰਦਾ ਵਿੱਚ ਉਹ ਵੀ ਬੈਠੇ ਦੋਨੇ।
ਅੱਛਾ।
ਕਹਿੰਦਾ ਮੁਸਕਰੀਆਂ ਹੱਸੀ ਜਾਣ ਮੈਨੂੰ ਦੇਖ ਕੇ।
ਹੂੰ।
ਕਹਿੰਦਾ ਬੁੜਾ ਕਹਿੰਦਾ ਜਾਣਦੇ ਇਹਨੂੰ ਓਏ ਆਪਦਿਆਂ ਮੁੰਡੇ ਨੂੰ ਵੇਖ ਕੇ। ਉਹ ਕਹਿੰਦਾ ਨਹੀਂ ਬਾਪੂ, ਇਹ ਤੇਰੇ ਬੈਲੀ ਰਾਹ ਮੈਨੂੰ ਲੁੱਟਣ ਪੈ ਗਏ ਸੀ ਸਾਲਿਓ। ਕਹਿੰਦਾ ਘਰਦਿਆਂ ਨੂੰ ਹੀ। ਉਹ ਕਹਿੰਦਾ ਲੁੱਟਣ ਕੀ, ਕਹਿੰਦਾ ਇਹਨਾਂ ਤਾਂ ਚੱਕਿਆ ਤਾਂ ਗਿਆ ਨਹੀਂ ਸਾਲਿਆਂ ਤੋਂ, ਮੈਂ ਤਾਂ ਲਾਹਦਾ ਹੀ ਹੋਣਾ।
ਹੂੰ।
ਕਹਿੰਦਾ ਬੁੜੇ ਨੇ ਤਿੰਨ ਮਾਰੀਆਂ ਡਾਂਗਾਂ, ਕਹਿੰਦਾ ਨੇਰੀ ਬਣ ਜਾ ਸਾਲੇ ਬਦਮਾਸ਼ੀ ਦੇ ਸਾਲੇ।
ਹਾਂ।
ਉਹ ਕਹਿੰਦਾ ਲੁੱਟਣੀ ਪਈ ਸੀ ਵੀ ਚੱਲ ਲੁੱਟ ਕੇ ਵਿਖਾਉਂਦੇ ਹਨਾ।
ਲੁੱਟ ਕੇ ਵਿਖਾਉਂਦੇ। ਹੂੰ।
ਤੇ ਬਾਬਾ ਇਹ ਲਾ ਵੀ ਜਿਹੜਾ ਬੰਦਾ ਕਹਿ ਦਿੰਦਾ ਸਾਡੇ ਪਿੰਡ ਮੰਦਰ ਹੈ ਵੀ ਉੱਥੇ ਆਏ ਆ ਜਾਓ ਆ, ਸਾਡੇ ਹੁਣ ਸੁੱਖਾਂ ਪੂਰੀਆਂ ਹੁੰਦੀਆਂ ਮੰਦਰ ਤੇ ਹਨਾ।
ਅੱਛਾ ਜੀ।
ਟਾਈਫਾਇਡ ਦਾ ਧੌਲਾ ਪੈਂਦਾ, ਟਾਈਫਾਇਡ ਕਿੰਨਾ ਵਿਗੜਿਆ ਬੰਦੇ ਨੂੰ, ਠੀਕ ਹੋਣਾ ਹੀ ਹੋਣਾ।
ਹੂੰ।
ਟਾਈਫਾਇਡ ਵਾਲੇ ਨੂੰ ਬਾਬਾ ਟੀਕਾ ਬੰਦ ਕਰਾ ਦੇਣਾ ਕੋਈ ਛੋਟੀ ਮੋਟੀ ਗੱਲ ਥੋੜੀ ਹੈ। ਕਹਿ ਦੇਣਾ ਭਾਈ ਟੀਕਾ ਨਾ ਲਵਾਇਓ, ਇਹਦੇ ਜ਼ਿੰਮੇਵਾਰੀ ਹੈ।
ਹੂੰ।
ਵੇਖ ਲਾ ਉੱਥੇ ਮੰਦਰ ਤੇ ਸਾਡੇ ਨਾ ਟਰੱਕਾਂ ਵਾਲੇ ਇੱਕ ਬੰਗਾਲੀ ਮੁੰਡੇ ਨੂੰ ਲਿਆਏ ਸੀ, ਉਹ ਮੰਦਰ ਤੇ ਰਹਿਣ ਲੱਗ ਗਿਆ ਸੀ ਤੇ ਉਹ ਫੌਜ 'ਚ ਭਰਤੀ ਹੋ ਗਿਆ ਸੀ, ਵੱਡਾ ਅਫਸਰ ਬਣਿਆ ਸੀ ਫੌਜ ਦਾ।
ਹੂੰ। ਹੂੰ। ਹੂੰ।
ਤੇ ਅਸੀਂ ਗੁਰਦੁਆਰੇ ਰਹਿੰਦੇ ਹੁੰਦੇ ਸੀਗੇ, ਜਦੋਂ ਚੋਰ ਪਏ ਆ ਮੰਦਰ ਤੇ, ਰਾਤ ਨੂੰ ਮੰਦਰ ਤੇ ਲਟੇਰੇ ਪੈ ਗਏ।
ਹੂੰ। ਹੂੰ।
ਉਹ ਮੰਦਰ ਤੇ ਸੀਗਾ,
ਹੂੰ।
ਉਹਨੂੰ ਪਛਾਣ ਲਿਆ ਉਹਨਾਂ ਨੇ। ਕਹਿੰਦੇ ਵੀ ਇਹ ਆਪਾਂ ਨੂੰ ਜਾਣਦਾ, ਇਹ ਮਰਵਾਊ ਹੈ ਨਾ, ਵੀ ਇਹਨੇ ਪਛਾਣ ਲਿਆ ਆਪਾਂ ਨੂੰ।
ਹੂੰ।
ਤੇ ਬਾਬਾ ਉਹ ਫੌਜੀ ਸੀਗਾ, ਉਹਨੇ ਆ ਮਾਰੀ ਮੁੱਕੀ ਜਿਹੜਾ ਉਹਦੇ ਕੋਲੇ ਖੜਾਇਆ ਸੀ ਨੱਕ ਤੇ, ਭੱਜਿਆ ਜਾਂਦਾ ਗੇਟ ਟੱਪ ਗਿਆ ਬਾਰਾਂ ਫੁੱਟ, ਗੇਟ ਟੱਪ ਕੇ ਭੱਜ ਲਿਆ ਪਿੰਡ ਨੂੰ।
ਹੂੰ। ਅੱਛਾ ਜੀ।
ਉਹਦੇ ਮਗਰ ਬਹੁਤ ਭੱਜੇ ਉਹ, ਪਰ ਉਹਨੇ ਡਾਹ ਨਹੀਂ ਦਿੱਤੀ।
ਹੂੰ।
ਪਿੰਡ ਹੁਣ ਦੂਰ ਬਹੁਤ ਆ।
ਅੱਛਾ ਜੀ। ਲੈ।
ਉਹਨਾਂ ਨੇ ਆਖਿਆ ਵੀ ਛੇਤੀ ਛੇਤੀ ਆਪਾਂ ਲੁੱਟ ਲਓ।
ਹੂੰ।
ਮਾਤਾ ਦੇ ਹੱਥ ਸੀ ਸੋਨੇ ਦੇ, ਜੋ ਮੂਰਤੀ ਦੇ, ਉਹਨਾਂ ਨੇ ਜਿਹੜਾ ਕੁਛ ਲਿਆ ਮੋਟਾ ਮੋਟਾ ਲਾਹ ਕੇ ਭੱਜ ਗਏ ਉਹ।
ਭੱਜ ਗਏ।
ਉਹਨੇ ਆ ਕੇ ਪਿੰਡ ਹੋਕਾ ਦਵਾਤਾ ਆ ਕੇ। ਉਹ ਜਦੋਂ ਗੁਰਦੁਆਰੇ ਆਇਆ ਸਾਡੇ ਕੋਲੇ, ਅਸੀਂ ਹੋਕਾ ਦੇਤਾ ਬਈ ਮੰਦਰ ਤੇ ਚੋਰ ਆ ਗਏ, ਭੱਜ ਲਓ ਓਏ ਹਨਾ।
ਹੂੰ।
ਚਲੋ ਓਏ ਸਾਰੇ ਉੱਠ ਗਏ ਭਾਈ। ਤੇ ਸਾਡੇ ਪਿੰਡ ਇੱਕ ਨਿਹੰਗ ਹੁੰਦਾ ਸੀ, ਹੈਗਾ ਅਜੇ ਵੀ। ਤੇ ਅਸੀਂ ਵਿਹੜੇ 'ਚ ਖੜੇ ਗੁਰਦੁਆਰੇ ਰਾਤ ਨੂੰ ਡਰੀ ਜਾਂਦੇ ਅਸੀਂ ਵੀ ਚੋਰ ਆ ਗਏ, ਚੋਰ ਆ ਗਏ, ਲੁਟੇਰੇ ਆ ਗਏ। ਉਧਰੋਂ ਨਿੱਕੇ ਗੇਟ ਵੜ ਗਿਆ, ਕਹਿੰਦਾ ਨਿਹੰਗ ਸਿੰਘ ਫਤਿਹ ਬੁਲਾਵੇ, ਨਿਹਾਲ ਹੋ ਜਾਵੇ, ਸਤਿ ਸ੍ਰੀ ਅਕਾਲ।
ਆਏ ਕਹੀ ਡਿੱਗ ਪਏ, ਭੱਜ ਲਏ ਅਸੀਂ, ਵਰ ਗਏ ਗੁਰਦਾਰੇ ਆ ਗਏ ਓਏ।
ਅੱਛਾ ਜੀ।
ਕਹਿੰਦਾ ਮੈਂ ਮੈਂ ਕਿਹਾ ਤੂੰ ਕਿੱਧਰ ਜਕਾਰੇ ਛੱਡੀ ਜਾਂਦਾ?
ਅੱਛਾ ਜੀ।
ਕਹਿੰਦਾ ਮੈਂ ਛੱਡ ਕੇ ਜਕਾਰਾ ਚੱਲਿਆ, ਨਿਹੰਗ ਸਿੰਘ ਵੀ ਕਹਿੰਦਾ ਉੱਥੇ। ਮੈਂ ਕਿਹਾ ਉੱਧਰ ਜਾ ਯਾਰ, ਸਾਨੂੰ ਐਵੇਂ ਅਟੈਕ ਕਰਾਤਾ ਸੀ, ਚੋਰ ਪਤੰਦਰਾ ਮੰਦਿਰ ਤੇ ਆਇਆ, ਤੂੰ ਇੱਧਰ ਫਿਰਦਾ।
ਹੂੰ ਹੂੰ ਹੂੰ।
ਕਹਿੰਦਾ ਮੈਂ ਕਿਹਾ ਗੁਰੂ ਦਾ ਸਿੰਘ ਪਹਿਲਾਂ ਮੱਥਾ ਟੇਕ ਕੇ ਜਾਊ। ਮੈਂ ਕਿਹਾ ਤੂੰ ਕਿਲੋਮੀਟਰ ਆਏ ਨੂੰ ਆ ਗਿਆ, ਮੰਦਿਰ ਤੇ ਨਹੀਂ ਗਿਆ ਉੱਥੋਂ ਘਰੋਂ, ਉਹਨਾਂ ਦਾ ਵੋਟ ਗਾਂਗੇ। ਬਾਬਾ ਸਾਡੇ ਜਿਹੜੇ ਬੰਦੇ ਸੀ ਉਹਨਾਂ ਨੇ ਮੰਦਿਰ ਵਾਲੇ ਬਾਬੇ ਤੇ ਇਲਜ਼ਾਮ ਲਾਤਾ, ਕਹਿੰਦੇ ਵੀ ਇਹਨੇ ਆਪ ਹੀ ਚੋਰੀ ਕਰਾਈ ਆ।
ਅੱਛਾ ਜੀ। ਲੈ।
ਬਾਬਾ ਕਹਿੰਦਾ ਭਾਈ ਜੇ ਤਾਂ ਹੋਈ ਏ ਮਾਈ ਫੇਰ ਤਾਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜੂ, ਤੇ ਜੇ ਭਾਈ ਇਹਦੇ ਵਿੱਚ ਸ਼ਕਤੀ ਨਾ ਹੋਈ ਫੇਰ ਚੋਰੀ ਮੈਂ ਕੀਤੀ ਆ, ਫੇਰ ਮੇਰੇ ਜਿੰਮੇ ਲਾ ਦਿਓ, ਵੀ ਦਿਨ ਤਾਂ ਦਿਓ ਦੱਸ।
ਹੋ ਜੂ। ਹੂੰ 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 ਹੂੰ
ਤੀਜੇ ਦਿਨ ਇੱਕ ਬੰਦਾ ਤਾਂ ਉੱਥੇ ਆ ਕੇ ਬੋਰਡ ਨਾਲ ਲਮਕ ਗਿਆ, ਲਿਖ ਕੇ ਚਿੱਠੀ ਮੰਦਰ 'ਚ ਹੀ, ਕਹਿੰਦਾ ਵੀ ਇਹ ਚੋਰੀ ਅਸੀਂ ਕਰੀ ਆ, ਠੀਕ ਹੈ, ਵੀ ਸਾਨੂੰ ਨਹੀਂ ਟੇਕ ਮਿਲਦੀ ਉਦੋਂ ਦੀ, ਅਸੀਂ ਬਹੁਤ ਦੁਖੀ ਆ।
ਹੂੰ। ਅੱਛਾ। ਹੂੰ ਹੂੰ। ਅਸੀਂ ਕੀਤੀ ਆ, ਲੈ। ਕਿਆ ਬਾਤ।
ਇੱਕ ਆਪਦੇ ਘਰੇ ਫਾਹਾ ਲੈ ਕੇ ਮਰਿਆ, ਠੀਕ ਹੈ, ਤਿੰਨੇ ਦੇ ਤਿੰਨੇ ਫਾਹਾ ਲੈ ਕੇ ਮਰੇ।
ਰੰਗ ਲੈ। ਕਿਆ ਬਾਤ। ਰੰਗ ਵਿਖਾਇਆ ਹਨਾ, ਜਿਹੜੇ ਕਹਿੰਦੇ ਵੀ ਹੁੰਦੀਆਂ ਨਹੀਂ।
ਹਾਂ, ਨਾਲੇ ਸਮਾਨ ਛੱਡ ਕੇ ਗਏ, ਉਹ ਸਾਨੂੰ ਟੇਕ ਹੀ ਨਹੀਂ ਉਦੋਂ ਦੀ।
ਹੂੰ
ਇਹ ਵੇਲਾ ਸਾਡੇ ਦੇਖਣ ਦੀਆਂ ਗੱਲਾਂ, ਇਹ ਸਾਡੇ ਦੇਖਣ ਦੀਆਂ ਗੱਲਾਂ ਕਿ ਮਟੀ ਹੁੰਦੀ ਸੀ ਕੱਲੀ ਨਿੱਕੀ ਜੀ, ਜਿੱਥੇ ਅੱਜ ਇੰਨੀ ਪੈਲੀ ਆ ਤੇ ਇੰਨੇ ਰੰਗ ਭਾਗ ਲੱਗੇ ਆ ਉੱਥੇ।
ਹੂੰ
ਬਾਬਾ ਪਿੰਡ ਦਾ ਮੁੱਢ ਆ ਉਹ ਬਾਬਾ ਕੁੱਸਾ ਰਾਮ ਜੀ ਹੈ ਬਾਬਾ, ਜਿਹਦੇ ਨਾਂ ਤੇ ਮੰਦਿਰ ਬਣਿਆ।
ਹੂੰ।
ਪਿੰਡ ਵੀ ਸਾਡਾ ਕੁੱਸਾ ਤੇ ਬਾਬੇ ਦਾ ਨਾਂ ਵੀ ਕੁੱਸਾ ਰਾਮ ਜੀ ਸੀ, ਉਹਦੇ ਨਾਂ ਤੇ ਹੀ ਪਿੰਡ ਬਣਿਆ।
ਅੱਛਾ ਜੀ। ਹੈਂ।
ਜਿਹੜੀ ਮਾਤਾ ਮਾਤਾ ਡਾਲੇ ਦੀ ਸੀ, ਮਾਤਾ ਸਤੀ ਹੋਈ ਆ।
ਹਾਂ ਹਾਂ
ਵੇਖ ਲਾ ਜਦੋਂ ਬਾਬੇ ਦੇ ਸੱਪ ਲੜ ਗਿਆ ਸੀ, ਜਦੋਂ ਬਾਬੇ ਦੇ ਸੱਪ ਲੜਿਆ, ਬਾਬਾ ਕਹਿੰਦਾ ਵੀ ਜਦੋਂ ਮੈਂ ਮਰ ਗਿਆ ਹੁਣ ਮੈਂ ਬਚਣਾ ਤਾਂ ਹੈ ਨਹੀਂ, ਮੇਰਾ ਸੰਸਕਾਰ ਹੈ ਖੇਤ ਹੀ ਕਰਿਓ ਮੇਰੇ ਇੱਥੇ, ਇੱਥੇ ਲੋਕਾਂ ਦੇ ਦੁੱਖ ਟੁੱਟਿਆ ਕਰਨਗੇ।
ਹਾਂ ਹਾਂ।
ਕਹਿੰਦਾ ਬੈਰਾਗੀ ਸਾਧ ਸੀਗਾ ਪੂਰਾ ਉਹ ਹਨਾ, ਉਹ ਕਹਿੰਦਾ ਵੀ ਇੱਥੇ ਲੋਕਾਂ ਦੇ ਦੁੱਖ ਟੁੱਟਿਆ ਕਰਨਗੇ, ਇੱਥੇ ਹੀ ਕਹਿੰਦਾ ਤੁਸੀਂ ਮੇਰਾ ਸੰਸਕਾਰ ਕਰਿਓ।
ਅੱਛਾ ਜੀ। ਹਾਂ। ਹੈਂ।
ਉਹ ਕਹਿੰਦੇ ਵੀ ਠੀਕ ਆ। ਹੁਣ ਉਹ ਮੰਗਿਆ ਵਾ ਸੀ ਬਾਬਾ ਉਦੋਂ, ਉਹਨਾਂ ਨੇ ਡਾਲੇ ਸੁਨੇਹਾ ਭੇਜਤਾ ਕੁੜੀ ਵਾਲਿਆਂ ਨੂੰ, ਸੰਸਕਾਰ ਤੇ ਤਾਂ ਆਉਣਾ ਹੀ ਸੀ ਉਹਨਾਂ ਨੇ।
ਹਾਂ ਹਾਂ।
ਹੁਣ ਦੇਖ ਲਾ ਉਹ ਕੁੜੀ ਜਿੱਦ ਕਰਨ ਲੱਗ ਗਈ, ਮਾਤਾ ਕਹਿੰਦੀ ਮੈਂ ਨਾਲ ਜਾਣਾ। ਉਹ ਕਹਿੰਦੇ ਵੀ ਨਹੀਂ ਤੈਨੂੰ ਨਹੀਂ ਲਿਜਾਣਾ, ਉਹਨੂੰ ਕੁੰਡਾ ਲਾ ਗਿਆ ਸੀ ਉਹ।
ਅੱਛਾ ਜੀ। ਹੂੰ
ਤੇ ਉਹਨੇ ਵੇਖ ਲਾ ਮਗਰੋਂ ਕੁੰਡਾ ਵੀ ਖੁੱਲ ਗਿਆ ਤੇ ਉਹਨੇ ਗੱਡੇ 'ਚ ਢੱਠੇ ਜੋੜ ਲਏ ਪਿੰਡ 'ਚ, ਬਲਦ ਢੱਠੇ ਫਿਰਦੇ, ਢੱਠੇ ਜੁੜਦੇ ਹੁੰਦੇ ਕਿਤੇ, ਜੋੜ ਕੇ ਤੇ ਇੱਕ ਕਮਲਾ ਸੀ, ਕਹਿੰਦੀ ਵੀਰਾ ਹੱਕ, ਕਹਿੰਦੀ ਮੈਨੂੰ ਲੈ ਕੇ ਚੱਲ ਉੱਥੇ ਸੰਸਕਾਰ ਤੇ ਜਾਣਾ।
ਹੂੰ ਹੂੰ। ਅੱਛਾ ਜੀ।
ਉਹ ਕਹਿੰਦਾ ਮੈਂ ਕਿਹੜਾ ਕਿਤੇ ਹੱਕੇ ਆ। ਉਹ ਕਹਿੰਦੀ ਤੂੰ ਬਹਿ ਜਾ ਬਸ ਜੂਲੇ ਤੇ, ਜਾਣਗੇ ਆਪੇ ਹੀ।
ਹੈਂ।
ਉਹ ਜੂਲੇ ਤੇ ਬਹਿ ਗਿਆ ਤੇ ਆਪੇ ਹੀ ਹੋ ਗਏ ਸਿੱਧੇ।
ਹੈਂ।
ਉਹ ਤਾਂ ਕਿਤੇ ਦੀ ਕਿਤੇ ਰਹਿ ਗਏ ਮਗਰਲੇ, ਉਹ ਕੁੱਸੇ ਆ ਵੱਜੀ।
ਹਾਂ। ਲੈ।
ਉਦੋਂ ਹੀ ਪਤਾ ਲੱਗਾ ਜਦੋਂ ਚਿਖਾ 'ਚ ਬਹਿ ਗਈ ਆ ਕੇ।
ਹੂੰ ਹੂੰ।
ਹਾਂ, ਨਾਲ ਸਤੀ ਹੋਈ ਸੀ।
ਅੱਛਾ ਜੀ।
ਅਗਨੀ ਪ੍ਰਗਟ ਹੋ ਗਈ, ਨਾਲ ਸਤੀ ਹੋਈ ਬਾਬੇ ਦੇ।
ਅੱਛਾ ਜੀ।
ਦੇਖ ਲਾ ਫੇਰ, ਇਹ ਬੜੀ ਪੁਰਾਣੀ ਗੱਲ ਨਹੀਂ ਹੈ।
ਹੂੰ।
ਡਾਲੇ ਵਾਲਿਆਂ ਨੂੰ ਪਤਾ ਵੀ, ਡਾਲੇ ਵਾਲੇ ਕਹਿ ਦਿੰਦੇ ਆ ਕਿ ਤੁਹਾਡੇ ਵੀ ਸਾਡੀ ਭੂਆ ਮਾਤਾ।
ਹੂੰ। ਅੱਛਾ ਜੀ।
ਕਿਉਂਕਿ ਡਾਲੇ ਦੀ ਸੀ।
ਹੂੰ।
ਤੇ ਬਾਬੇ ਦੇ ਉਹਦੇ ਨਾਂ ਤੇ ਸਾਡਾ ਪਿੰਡ ਵੱਜਿਆ ਮੀਨੀਆਂ ਪਿੰਡ ਆ, ਬਾਬਾ ਕੁੱਸਾ ਰਾਮ ਜੀ ਤੇ ਬਾਬਾ ਮੰਨਾ ਰਾਮ ਜੀ ਦੋ ਭਰਾ ਸੀ।
ਠੀਕ ਆ।
ਮੀਨੀਆਂ ਪਿੰਡ ਦੂਜੇ ਭਰਾ ਦੇ ਨਾਂ ਤੇ, ਦੂਜੇ ਤਾਂ ਕੁੱਸਾ ਮੀਨੀਆਂ ਵੱਜਦਾ।
ਹੂੰ।
ਤੇ ਮੈਂ ਕਹਿੰਦਾ ਪਤਾ ਹੀ ਨਹੀਂ ਕਿੰਨਾ ਕੁ ਕੁਛ ਦਾਤੇ ਦਾ ਦਿੱਤਾ ਉੱਥੇ ਹੁਣ। ਤੇ ਕਮੇਟੀ ਬਣਾਉਣ ਚ ਆਪਾਂ ਪਹਿਲਾਂ ਭੰਗ ਕਰਾ ਕੇ ਆਪਾਂ ਬਣਾਈ ਸੀ।
ਹੂੰ।
ਸਭ ਤੋਂ ਪਹਿਲਾਂ। ਨਹੀਂ ਕੁਛ ਨਹੀਂ ਬਣਦਾ ਸੀ ਇੱਥੇ, ਸਭ ਖਾਂਦੇ ਸੀ। ਸਾਰਿਆਂ ਦਾ ਬੁਰਾ ਹਾਲ ਸੀ ਜਿੰਨਿਆਂ ਨੇ ਖਾਧਾ, ਸਭ ਦਾ ਬੁਰਾ ਹਾਲ
ਅੱਛਾ ਜੀ। ਠੀਕ ਆ।
ਜਿਹਨੇ ਖਾਧਾ। ਪਰ ਜਿਹੜੀ ਹੁਣ ਕਮੇਟੀ ਬਣਾਈ ਸੀ ਅਸੀਂ, ਲੋਕਾਂ ਨੂੰ ਆਏ ਸੀ ਧਾਰੀ ਲੜਦਾ ਪ੍ਰਧਾਨ ਬਣਦਾ ਮਾਰਾ। ਮੈਂ ਕਿਹਾ ਨਾ ਨਾ ਨਾ, ਮੈਂ ਨਹੀਂ ਬਣਨਾ। ਮੈਨੂੰ ਬਹੁਤਿਆਂ ਨੇ ਕਿਹਾ, ਕਹਿੰਦੇ ਹੁਣ ਇੰਨਾ ਕਲੇਸ਼ ਵੀ ਪਾਇਆ, ਇੰਨੇ ਲੜਾਈ ਵੀ ਕਰੀ ਆ, ਹੁਣ ਪ੍ਰਧਾਨ ਬਣ ਜਾ। ਮੈਂ ਕਿਹਾ ਨਾ ਬਈ ਨਾ, ਆਪਾਂ ਨਹੀਂ ਬਣਨਾ। ਆਪਾਂ ਇੰਨਾ ਪੈਸਾ ਵੇਖਿਆ ਹੀ ਨਹੀਂ ਇਕੱਠਾ, ਆਪਾਂ ਖਾ ਜਾਂਗੇ। ਦੇਖ ਲਓ ਕਮੇਟੀ ਬਣ ਗਈ ਆ, ਪੈਲਸ ਬਣ ਗਿਆ ਪਿੰਡ 'ਚ, ਪਿੰਡ 'ਚ ਕੱਚਾ ਥਾਂ ਨਹੀਂ ਹੈ, ਬਾਰੇ ਨਿਆਰੇ ਪਿੰਡ ਦੇ ਭਾਈ। ਸਰਕਾਰੀ ਸਕੂਲ ਵੇਖੀ ਮੇਰੇ ਪਿੰਡ ਦਾ, ਸਿਵੇ ਵੇਖੀ ਮੇਰੇ ਪਿੰਡ ਦੇ, ਸਰਕਾਰੀ ਹਸਪਤਾਲ, ਪਸ਼ੂਆਂ ਵਾਲਾ ਹਸਪਤਾਲ, ਸਾਰੀਆਂ ਚੀਜ਼ਾਂ ਚੱਲਦੀਆਂ। ਸਰਕਾਰੀ ਹਸਪਤਾਲ ਅੱਜ ਤੱਕ ਬੰਦ ਨਹੀਂ ਹੋਇਆ ਮੇਰੇ ਪਿੰਡ ਦਾ, ਬੰਦਿਆਂ ਵਾਲਾ, ਹਰ ਦਵਾਈ ਮਿਲਦੀ ਹੈ ਪਿੰਡ 'ਚ।
ਹੂੰ। ਠੀਕ ਹੈ ਜੀ। ਹੂੰ।
ਹਾਂ।
ਠੀਕ ਹੈ ਬਾਬਾ।
ਤੇ ਮੀਂਹ ਆ ਜੇ ਕਿਤੇ ਪਾਣੀ ਦਾ ਖੜਾ ਮਿਲੂ ਤੈਨੂੰ।
ਹੂੰ।
ਚੰਡੀਗੜ੍ਹ ਵਰਗਾ ਪਿੰਡ ਆ ਬਾਈ, ਛੋਟਾ ਜਿਹਾ ਪਿੰਡ ਆ।
ਹੂੰ।
ਮੈਂ ਤਾਂ ਕਹਿੰਦਾ ਨਾ ਇੱਥੇ ਪੰਜ ਪੰਚਾਇਤਾਂ, ਸੌ ਕਿੱਲਾ ਜ਼ਮੀਨ ਦਾ, ਸਾਡੇ ਤਾਂ ਮਰਲਾ ਨਹੀਂ ਜ਼ਮੀਨ ਦਾ, ਉਸੇ ਤਾਂ ਮਰਲਾ ਨਹੀਂ ਜ਼ਮੀਨ ਦਾ।
ਹੂੰ। ਬਿਲਕੁਲ ਜੀ।
ਫੇਰ ਵੀ ਇੰਨਾ ਜਾਣੀ ਰੰਗ ਭਾਗ ਲੱਗੇ ਪਏ ਐ, ਕਿਉਂਕਿ ਨੀਤ ਨੂੰ ਮੁਰਾਦਾਂ ਹੈ।
ਹੂੰ। ਹੂੰ।
ਜਿਹੜੀ ਤੁਹਾਡੀ ਪੰਚਾਇਤ ਆ ਉਹਦੇ ਕੰਮ ਕਰਨ ਦੇ ਇਰਾਦੇ ਹੋਣ, ਠੀਕ ਹੈ, ਇਰਾਦੇ ਹੋਣ ਤੇ ਸਫਲ ਹੋ ਜਾਂਦੇ ਆ ਬਈ।
ਹਾਂ। ਹਾਂ। ਬਿਲਕੁਲ ਜੀ।
ਜਦੋਂ ਇਰਾਦੇ ਨਹੀਂ, ਫਿਰ ਉਹ ਜਦੋਂ ਪੰਜ ਸਾਲ ਲੰਘ ਜਾਂਦੇ ਆ, ਉਦੋਂ ਲੀਹ ਕੁੱਟਦੇ ਹੁੰਦੇ ਆ ਵੀ ਅਸੀਂ ਹੁਣ ਆਉਂਦੀ ਸਰਕਾਰ ਨੂੰ ਐ ਕਰ ਦਿਆਂਗੇ, ਅਸੀਂ ਅਗਲੀ ਸਰਪੰਚੀ ਚ ਐ ਕਰ ਦਿਆਂਗੇ, ਹਨਾ। ਉਹ ਲਾਰੇ ਹੁੰਦੇ ਆ।
ਹਾਂ।
ਜਿਹਨੇ ਕਰਨਾ ਬਾਈ ਜੀ ਉਹ ਦੱਸਦਾ ਨਹੀਂ, ਉਹ ਜਦੋਂ ਬਣ ਗਿਆ ਤੇ ਕਰਕੇ ਹੀ ਵਿਖਾਉਂਦਾ। ਠੀਕ ਹੈ ਨਾ?
ਹਾਂ।
ਮੈਂ ਤਾਂ ਤਾਂ ਕਹਿੰਦਾ ਹੁੰਦਾ ਵੀ ਪਿੰਡਾਂ ਦਾ ਫਾਇਦਾ ਤਾਂ ਜੇ ਏਕਾ ਹੋਵੇ।
ਹਾਂ।
ਗਲੀਆਂ ਨਾਲੀਆਂ ਸਾਂਭ ਕੇ ਰੱਖੋ, ਜੇ ਬਣ ਗਈਆਂ ਉਹਨੂੰ ਸੰਭਾਲਣਾ ਆਪਣਾ ਕੰਮ ਆ।
ਹਾਂ। ਜੀ।
ਆਪਣੀ ਆ ਗਲੀ ਬਣ ਗਈ ਆਉਣੇ ਨੂੰ, ਜੇ ਇਹਦੀ ਕਿਤੇ ਇੱਟ ਰੋੜਾ ਟੁੱਟਦਾ ਉਹਦਾ ਲਾਉਣਾ ਆਪਣਾ ਕੰਮ ਹੈ, ਨਾ ਕਿ ਉਹਨੂੰ ਵੇਖਣਾ ਵੀ ਇਹ ਖੁਰ ਗਈ ਤਾਂ ਗਈ ਤਾਂ ਗਈ।
ਹਾਂ।
ਪੰਚਾਇਤ ਲਾਊ, ਪੰਚਾਇਤ ਲਾਊ ਤਾਂ ਪੈਸਾ ਆਪਣਾ ਹੀ ਲਾਊ।
ਹਾਂ।
ਜੇ ਗਲੀਆਂ ਨਾਲੀਆਂ ਇੱਕ ਵਾਰੀ ਸਾਂਭ ਕੇ ਰੱਖਾਂਗੇ, ਸਾਰੀਆਂ ਸੜਕਾਂ ਸਾਂਭ ਕੇ ਰੱਖਾਂਗੇ, ਆਪੇ ਦੁਬਾਰਾ ਪੰਚਾਇਤ ਕੋਈ ਹੋਰ ਨਵਾਂ ਕੰਮ ਕਰੂ, ਨਹੀਂ ਤਾਂ ਉਹਨਾਂ 'ਚ ਹੀ ਉਲਝੀ ਰਹੂ।
ਬਿਲਕੁਲ ਜੀ। ਉਲਝੀ ਰਹੂ।
ਅਸੀਂ ਤਾਂ ਜਿਉਂ ਜੰਮੇ ਉਦੋਂ ਤੋਂ ਵੇਹਨੇ ਟੱਟੀਆਂ ਨਾਲੀਆਂ, ਗਲੀਆਂ ਨਾਲੀਆਂ, ਟੱਟੀਆਂ ਗਲੀਆਂ ਨਾਲੀਆਂ, ਟੱਟੀਆਂ, ਤਿੰਨ ਹੀ ਚੀਜ਼ਾਂ।
ਹੂੰ। ਸਹੀ ਗੱਲ।
ਤਿੰਨਾਂ ਦੇ ਸਰਕਾਰ ਬਣਦੀ ਹੈ, ਤਿੰਨਾਂ ਦੇ ਸਰਪੰਚ ਬਣਦਾ, ਤਿੰਨਾਂ ਦੇ ਐਮਐਲਏ ਬਣਦਾ, ਸਭ ਕੁਝ ਤਿੰਨ ਚੀਜ਼ਾਂ ਤੇ ਹੀ ਹੈ।
ਹੂੰ। ਹੂੰ।
ਮੈਂ ਗਲੀਆਂ ਬਣਾ ਦੂੰ, ਮੈਂ ਟੱਟੀਆਂ ਬਣਾ ਦੂੰ, ਮੈਂ ਨਾਲੀਆਂ ਬਣਾ ਦੂੰ, ਆਹੀ ਸੁਣੀ ਜਾਂਦੇ ਅਸੀਂ ਤਾਂ।
ਹੂੰ।
ਇਹ ਤਿੰਨ ਹੀ ਨਹੀਂ ਬਣੀਆਂ। ਪਤਾ ਨਹੀਂ ਕਿੰਨਾ ਕੁ ਹੱਕਦੇ ਆ ਲੋਕ ਜਿਹੜੀਆਂ ਪੂਰੀਆਂ ਹੀ ਹੋਈਆਂ। ਇਹ
ਸਹੀ ਗੱਲ ਹੈ ਜੀ।
ਲੋਕ ਬਣਦੀਆਂ ਹੀ ਉਵੇਂ ਆ ਥੁੱਕ ਲੁੱਕ ਨਾਲ। ਉਹ ਟੁੱਟ ਗਈਆਂ ਦੂਜੇ ਨੇ ਬਣਾ ਦਿੱਤੀਆਂ, ਉਹਨੇ ਬਣਾਈਆਂ ਉਹਦੀਆਂ ਟੁੱਟ ਗਈਆਂ, ਉਹਨੇ ਬਣਾਈਆਂ ਉਹਦੀਆਂ ਟੁੱਟ ਗਈਆਂ। ਇਹ ਇੱਕ ਵਾਰੀ ਟੀ ਚੀਜ਼ ਬਣੀ ਹੋਵੇ, ਬਣਾਉਣ ਵਾਲੇ ਨੇ ਬਣਾਤੀ, ਸਾਂਭਣਾ ਹੀ ਆ ਆਪਾਂ, ਸਾਂਭਣ ਵਾਲੇ ਨੇ ਸਾਂਭ ਲਈ, ਮਤਲਬ ਕੀ ਹੈ ਹਿੱਲ ਜੇ। ਜੋ ਧਿਆਨ ਆਪਾਂ ਵੀ ਨਹੀਂ ਦੇਣਾ, ਧਿਆਨ ਉਹਨਾਂ ਨੇ ਵੀ ਨਹੀਂ ਦੇਣਾ, ਸਰਪੰਚ ਨੇ ਵੀ ਨਹੀਂ ਦੇਣਾ, ਪਿੰਡ ਵਾਲਿਆਂ ਨੇ ਵੀ ਨਹੀਂ ਦੇਣਾ, ਐਮਐਲਏ ਨੇ ਵੀ ਨਹੀਂ ਦੇਣਾ, ਐਮਪੀ ਨੇ ਵੀ ਨਹੀਂ ਦੇਣਾ, ਫਿਰ ਮੁੱਖ ਮੰਤਰੀ ਨੇ ਵੀ ਨਹੀਂ ਦੇਣਾ।
ਹੂੰ। ਬਿਲਕੁਲ ਜੀ।
ਸਾਰੇ ਹੀ ਫਿਰ ਇੱਕ ਰੱਸੇ ਲੰਘ ਜਾਂਦੇ ਆ।
ਹਾਂ, ਸਹੀ ਗੱਲ।
ਜੇ ਥੱਲਿਓਂ ਆਪਾਂ ਧਿਆਨ ਦੇਵਾਂਗੇ, ਆਪਣੇ ਮਗਰ ਸਰਪੰਚ ਚੱਲੂਗਾ, ਸਰਪੰਚ ਧਿਆਨ ਦੇਊਗਾ ਤਾਂ ਆਪੇ ਐਮਐਲਏ ਵੀ ਧਿਆਨ ਦੇਊਗਾ, ਐਮਐਲਏ ਧਿਆਨ ਦੇਊਗਾ ਤਾਂ ਉਹਦੇ ਉੱਤੇ ਐਮਪੀ ਵੀ ਦੇਊਗਾ, ਤਾਂ ਮੁੱਖ ਮੰਤਰੀ ਵੀ ਨਾਲ। ਲੜੀ ਤੁਰਦੀ ਹੈ, ਇਹ ਸਾਰਾ ਥੱਲਿਓਂ ਹੀ ਹੈ।
ਬਿਲਕੁਲ ਜੀ।
ਜੇ ਆਪਾਂ ਚੰਗੇ ਆ, ਸਾਰੇ ਹੀ ਚੰਗੇ ਆ।
ਹੂੰ।
ਉਹ ਕਹਿੰਦਾ ਹਮ ਨਹੀਂ ਚੰਗੇ ਬੁਰਾ ਨਹੀਂ ਕੋਈ, ਠੀਕ ਹੈ ਨਾ।
ਬੁਰਾ ਨਹੀਂ।
ਉਹ ਕਹਿੰਦਾ ਜੇ ਤੂੰ ਲੱਭਦਾ ਕਿਹਨੂੰ ਹੈ, ਵੀ ਆਪਾਂ ਕਹਿੰਦੇ ਯਾਰ ਫਲਾਨਾ ਨਹੀਂ ਚੰਗਾ, ਧਮਕਾ ਨਹੀਂ ਚੰਗਾ, ਨਾ,
ਹੂੰ।
ਪਹਿਲਾਂ ਤੂੰ ਆਪਦੇ ਆਪ ਨੂੰ ਚੰਗਾ ਕਰ, ਤੈਨੂੰ ਸਾਰੇ ਹੀ ਚੰਗੇ ਲੱਗਣਗੇ।
ਚੰਗਾ। ਹੂੰ।
ਜੇ ਉਹ ਜਿਹਾ ਤੂੰ ਬਣ ਜਾਏਗਾ, ਉਹੋ ਜਿਹੇ ਤੈਨੂੰ ਦਿਸਣੇ ਆ।
ਦਿਸਣਗੇ, ਸਹੀ।
ਠੀਕ ਹੈ, ਤੂੰ ਵੇਖ ਲੈ ਵੀ ਕਿਹੋ ਜਿਹੇ ਵੇਖਣੇ ਚਾਹੁੰਦਾ ਲੋਕ, ਉਹੋ ਜਿਹਾ ਹੀ ਬਣ ਜਾ, ਤੈਨੂੰ ਉਹੋ ਜਿਹੇ ਲੱਗਣਗੇ।
ਹੂੰ।
ਆਪਦੇ ਤੇ ਤੇਰੇ ਨਿਰਭਰ ਹੈ।
ਹੂੰ।
ਇਹੀ ਪਿੰਡ ਹੈ, ਜੇ ਕਿਤੇ ਇਕੱਠਾ ਹੋ ਕੇ ਪਿੰਡ ਏਕੇ 'ਚ ਰਹੇ, ਏਕੇ 'ਚ ਬਰਕਤ ਹੈ। ਆਪਦੀਆਂ ਗਲੀਆਂ ਨਾਲੀਆਂ ਦੀ ਸਫਾਈ ਰੱਖੇ, ਵਿਹੜੇ ਗਲੀ ਦੀ ਸਫਾਈ ਰੱਖੇ, ਨਾਲੇ ਪਿੰਡ ਸੋਹਣਾ ਲੱਗਦਾ, ਨਾਲੇ ਸਾਂਭ ਸੰਭਾਲ ਹੁੰਦੀ ਹੈ, ਨਾਲੇ ਗਾਂਹ ਵਾਲੀ ਪੰਚਾਇਤ ਆਊਗੀ ਜਿਹੜੀ, ਉਹਨੂੰ ਗਲੀ ਨਾਲੀ ਦਾ ਕੰਮ ਹੀ ਨਾ ਥਿਆਵੇ, ਆਪੇ ਕਿਤੇ ਹੋਰ ਨਵਾਂ ਕੰਮ ਵਿੱਢੂ, ਫੇਰ ਹੀ ਵਿੱਢੂ।
ਬਿਲਕੁਲ ਜੀ।
ਪਹਿਲੀ ਗੱਲ ਤਾਂ ਪਿੰਡ ਦੀਆਂ ਗਲੀਆਂ ਨਾਲੀਆਂ, ਜਿੱਥੇ ਪਿੰਡ ਦੀ ਫਿਰਨੀ ਹੈ, ਇੱਥੇ ਫਰੂਟ ਲਾਉਣੇ ਚਾਹੀਦੇ ਆਪਣੇ ਆਲੇ ਦੁਆਲੇ।
ਹੂੰ। ਸਹੀ ਗੱਲ ਹੈ।
ਫਰੂਟ ਇੰਨੇ ਲਾ ਦਿਓ, ਮੈਂ ਕਹਿੰਦਾ ਯਾਰ ਆਪਣੇ ਤਾਂ ਹੁੰਦੇ ਆ,
ਭਾਵੇਂ ਅਮਰੂਦ ਹੀ ਲਾ ਦਿਓ ਜੀ ਘਰੇ, ਬਹੁਤ ਤਕੜਾ।
ਅਮਰੂਦ ਲਾ ਦਿਓ, ਕਿੰਨੂ ਲਾ ਦਿਓ, ਸੰਤਰੇ ਲਾ ਦਿਓ ਯਾਰ, ਚੀਕੂ ਲਾ ਦਿਓ ਯਾਰ, ਲੋਹੜਿਆਂ ਦੇ ਹੁੰਦੇ ਆ, ਅੰਬ ਲਾ ਦਿਓ ਯਾਰ, ਤੋੜੀ ਚੱਲੋ ਲੈ, ਜਾਮਣਾ ਲਾ ਦਿਓ, ਖਾਈ ਚੱਲੋ ਲੈ, ਮੁੱਲ ਲੈਣ ਦੀ ਕੀ ਲੋੜ ਹੈ,
ਬਿਲਕੁਲ ਜੀ। ਹਾਂ। ਹਾਂ। ਜਾਮਣਾ ਕਿੱਡਾ ਤਗੜਾ ਫਲ ਆ ਜੀ।
ਲਾਓ ਤਾਂ ਸਹੀ।
ਹੂੰ।
ਪਿੰਡ 'ਚ ਛੋਟੇ ਛੋਟੇ ਬੂਟੇ ਆ, ਅਮਰੂਦਾਂ ਦਾ ਬੂਟਾ ਕਿੱਡਾ ਕੁ ਕਿਤੇ ਲਾ ਦਿਓ, ਪਰ ਕੋਈ ਨਹੀਂ ਲਾ ਕੇ ਰਾਜੀ ਯਾਰ।
ਹੂੰ। ਹੂੰ।
ਲਾਉਣ ਤੋਂ ਪਹਿਲਾਂ ਐ ਸੋਚਣਗੇ, ਜੇ ਕੋਈ ਨੇ ਗਲੀ 'ਚ ਲਾਉਣਾ ਵੀ ਲਾਓ, ਲੋਕ ਤੋੜਿਆ ਕਰਨਗੇ। ਵੀ ਤੋੜਨਾ ਤੇ ਤਾਂ ਲਾਉਣਾ। ਇੱਥੋਂ ਰੋਡਿਆਂ ਨੂੰ ਜਾਂਦੇ ਨਾ ਆਪਾਂ ਕਾਲਜ ਤੋਂ ਬਾਈ, ਉੱਥੇ ਨਾ ਪਤਾ ਨਹੀਂ ਕੀੜੇ ਖੇਤ ਆ ਉਹ ਦੋ ਤਿੰਨ, ਉਹਨਾਂ ਨੇ ਬੱਲਾਂ ਲਾਈਆਂ ਕੱਦੂਆਂ ਦੀਆਂ, ਠੀਕ ਹੈ? ਉਹਨਾਂ ਨੇ ਇੱਥੋਂ ਲੈ ਕੇ ਸਿਰੇ ਤੱਕ ਕੱਦੂਆਂ ਦੀਆਂ ਬੱਲਾਂ ਲਾਈਆਂ, ਲੋਕ ਤੋੜੀ ਜਾਂਦੇ ਆ ਬਈ।
ਹੂੰ।
ਤਾਰਾਂ ਤੇ ਚੜਾਤੀਆਂ ਉਹਨਾਂ ਨੇ, ਕੱਦੂ ਲੱਗੇ ਵੇ ਆ, ਲੋਕ ਸੈਰ ਕਰਨ ਆਉਂਦੇ ਆ, ਦੋ ਦੋ ਕੱਦੂ ਤੋੜੀ ਜਾਂਦੇ ਆ। ਤੋੜੀ ਜਾਓ, ਕਹਿੰਦੇ ਇੰਨੇ ਕੱਦੂ ਆ ਤੇ ਅਸੀਂ ਕਰਨੇ ਆ, ਜਿਹੜਾ ਮਰਜ਼ੀ ਲੈ ਜੇ ਲੈ।
ਹੂੰ।
ਵਧੀਆ ਗੱਲ ਆ ਯਾਰ। ਉਹ ਮੈਂ ਕਹਿੰਦਾ ਉਹ ਨਿੱਤ ਪੰਜਾਹ ਘਰਾਂ ਨੂੰ ਸਬਜ਼ੀ ਦਿੰਦੇ ਆ। ਇਹੀ ਤਾਂ ਕੰਮ ਹੈ ਜੇ ਦੁਨੀਆ ਸੌਖੀ ਕਰਨ ਦਾ।
ਹੂੰ।
ਰੋਡਾਂ ਤੇ ਲੈ ਨਾਲ ਨਾਲ ਬੱਲਾਂ ਲਾ ਦਿਓ, ਠੀਕ ਹੈ? ਪਿੰਡਾਂ 'ਚ ਬੂਟੇ ਲਾ ਦਿਓ ਫਰੂਟਾਂ ਦੇ, ਤੇ ਯਾਰ ਨਜ਼ਾਰੇ ਆ ਯਾਰ।
ਹੂੰ। ਹੂੰ।
ਪਰ ਕਰਨਾ ਨਹੀਂ।
ਕਰਨਾ ਨਹੀਂ, ਸਹੀ ਗੱਲ।
ਸਾਡੇ ਸਭ ਕੁਝ ਹੁੰਦਾ। ਰਾਜਸਥਾਨ 'ਚ ਸੇਬ ਲਾਤੇ ਲੱਕ ਜਨਾਨੀ ਨੇ ਬਾਗ ਲਾਤਾ, ਐਡੇ ਐਡੇ ਸੇਬ ਲੱਗੇ ਆ ਉੱਥੇ ਐਡੀ ਗਰਮੀ 'ਚ।
ਹਾਂ। ਲੈ, ਅੱਛਾ ਜੀ।
ਪਰ ਪਤਾ ਨਹੀਂ ਕਿਉਂ, ਕੋਈ ਨਾ ਕੋਈ ਪਿੰਡ ਦਾ ਉਪਰਾਲਾ ਕਰੋ ਯਾਰ, ਫਰੂਟ ਲਾਓ ਯਾਰ, ਬੱਲਾਂ ਲਾਓ ਯਾਰ ਬਾਹਰ ਚਾਰ ਚੁਫੇਰੇ ਪਿੰਡ ਦੇ, ਹੈਂ, ਤਰਾਂ ਲਾ ਦਿਓ ਯਾਰ, ਕੱਦੂ ਲਾ ਦਿਓ ਯਾਰ, ਹਨਾ? ਸਾਰੇ ਯਾਰ ਕਿਤੇ ਟਮਾਟਰ ਬੇਲਾਂ ਵਾਲੇ ਲਾ ਦਿਓ ਯਾਰ, ਤੇ ਲੰਘਦੇ ਟੱਪਦੇ ਤੋੜੀ ਚੱਲੋ ਭਾਈ, ਹੈਂ? ਕਿੰਨਾ ਖਰਚਾ ਘਟ ਜੂ ਯਾਰ, ਜਵਾਕ ਕਿੰਨੇ ਖੁਸ਼ ਹੋਣਗੇ ਗਰੀਬਾਂ ਦੇ ਯਾਰ, ਫਰੂਟ ਖਾਣਗੇ ਯਾਰ।
ਹੂੰ। ਸਹੀ ਗੱਲ ਆ।
ਕੋਈ ਅਮਰੂਦ ਤੋੜੇ, ਕੋਈ ਕਿੰਨੂ ਤੋੜੇ, ਕੋਈ ਚੀਕੂ ਤੋੜੇ ਯਾਰ, ਚੀਕੂ ਲੋਹੜਿਆਂ ਦੇ ਹੁੰਦੇ ਆ, ਹਨਾ?
ਸਹੀ ਗੱਲ ਆ ਜੀ।
ਕਰੋ ਉਪਰਾਲਾ ਯਾਰ, ਕੋਈ ਪੰਚਾਇਤ ਦਾ ਯਾਰ, ਲਾਓ ਯਾਰ, ਵਧੀਆ ਲੱਗਦਾ ਯਾਰ।
ਸਹੀ ਗੱਲ। ਹੂੰ।
ਬੂਟੇ ਵੀ ਮਿਲ ਜਾਣਗੇ, ਨਰਸਰੀ ਚੋਂ ਮਿਲ ਜਾਣਗੇ ਆਪਣੀ ਸਰਕਾਰੀ ਚੋਂ ਯਾਰ, ਪਰ ਲਾਓ ਤਾਂ ਸਹੀ ਯਾਰ, ਹਨਾ?
ਲੋਕਾਂ ਨੇ ਆਪਦੇ ਆਪਦੇ ਬਾਗ 'ਚ ਪਾਣੀ ਵੀ ਪਾ ਦਿਆ ਕਰਨਾ।
ਪਾਣੀ ਵੀ ਪਾ ਦੇਣਗੇ ਯਾਰ।
ਹਾਂ, ਪਾ ਦੇਣਗੇ ਜੀ।
ਯਾਰ ਜਿੱਥੇ ਜਗ੍ਹਾ ਮਿਲਦੀ ਲਾ ਦਿਓ ਯਾਰ ਫਟਾਫਟ, ਪਿੰਡਾਂ ਨੂੰ ਬਣਾ ਲਓ ਯਾਰ ਇਹੋ ਜਿਹਾ, ਕਿਤੇ ਨੁਹਾਰ ਬਦਲ ਦਿਓ ਯਾਰ ਪਿੰਡਾਂ ਦੀ, ਹਨਾ?
ਲਾ ਦਿਓ, ਸਹੀ ਗੱਲ ਹੈ। ਬਿਲਕੁਲ ਜੀ। ਕੋਈ ਕੋਈ ਖਰਚਾ
ਅਲਾ ਹੁਣ ਨਸ਼ੇ ਵੀ ਬੰਦ ਹੋਈ ਚੱਲੇ, ਹੁਣ ਸਰਕਾਰ ਨੇ ਉਪਰਾਲਾ ਕਰ ਹੀ ਦਿੱਤਾ ਤੇ ਹੁਣ ਨਾਲ ਆਹ ਕਰ ਦੇਣ ਯਾਰ, ਵਧੀਆ ਗੱਲ ਆ ਯਾਰ।
ਕਰ ਹੀ ਦਿੱਤਾ ਕਰਨਾ। ਹਾਂ। ਬਹੁਤ ਵਧੀਆ ਗੱਲ ਹੈ।
ਆਪਾਂ ਤਾਂ ਆਪ ਨਾਲ ਆ ਬਈ, ਬੰਦ ਹੋਣੇ ਚਾਹੀਦੇ ਆ।
ਹੂੰ। ਬਿਲਕੁਲ ਜੀ।
ਠੀਕ ਹੈ ਜੀ, ਗਲਤੀ ਪਲਤੀ ਮਾਫ ਕਰਿਓ।
ਹੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।